ਨਾ ਧੁੰਦਲਾ ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਂਦੈ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੀ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੀ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ।
ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਪਏ ਸਾਹਿਬ ਕੇ, ਆਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੀ। ਹਾਥ ਦੀ ਰਾਖੈ ਆਪਣੇ ਕਉ, ਸਾਸ ਸਾਸ ਪ੍ਰਿਤਪਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ। ਸੈਫ ਸਰੋਹੀ ਸਾਥੀ ਜਾਹੇ ਹਮਾਰੇ ਪੀਰ। ਤੀਰ ਤੁਹੀ ਸਾਥੀ ਤੁਹੀ ਤੁਹੀ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਪਵ ਪਾਰ। ਸਗਲ ਦਵਾਰ ਕਉ ਛਾੜ ਕੈ ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਸਾਹਿਬ ਜੀ।
ਤੋਟਕ ਛੰਦ। ਚੜ੍ਹ ਗੈ ਕੋਪ ਕਿਰਪਾਨ ਰਣੰ, ਕਮ ਕੰਤ ਕੇ ਘੁੰਗਰ ਘੋਰ ਘਣੰ। ਤੇ ਨਾਮ ਸੋ ਖੇਦ ਅਭੇਦ ਭਟੰ, ਤੇ ਬੀਰ ਸੁਧੀਰ ਲਖੋ ਨਿਪਟੰ। ਚੜ੍ਹ ਗੈ ਕੋਪ ਕਿਰਪਾਨ ਰਣੰ, ਕਮ ਕੰਤ ਕੇ ਘੂੰਗਰ ਘੋਰ ਘਣੰ। ਤੇ ਨਾਮ ਸੁਖੇਦ ਅਭੇਦ ਪਟੰ, ਤੇ ਬੀਰ ਸੁਧੀਰ ਲਖੋ ਨਿਪਟੰ। ਕਲ ਰੂਪ ਕਰਾਲ ਜਵਾਲ ਜਲੰ, ਆਸੀ ਉਜਲ ਪਾਨ ਪ੍ਰਭਾ ਅਮਲੰ। ਅਤਿ ਉਜਲ ਦੰਦ ਆਨੰਦ ਮਨੰ, ਕੋ ਕਿਰਿਆ ਤੇ ਨਾਮ ਸੁਜੋਦ ਗਣੰ। ਅਤ ਸ਼ਿਆਮ ਸਰੂਪ ਕਰੂਪ ਤਨੰ, ਉਪਜੰ ਅਗਿਆਨ ਬਿਲੋਕ ਮਨੰ। ਤੇ ਨਾਮ ਗਿਲਾਨ ਪਰਧਾਨ ਭਟੰ, ਰਣ ਮੋਣ ਮਹਾ ਹਠ ਹਾਰ ਹਟੰ। ਆਤੇ ਅੰਗ ਸੁਰੰਗ ਸਨਾਹ ਸੁਭੰ, ਬਹੁ ਕਸ਼ਟ ਸਰੂਪ ਸੁਕਸ਼ਟ ਸੁਭੰ। ਅਤ ਬੀਰ ਅਧੀਰ ਨ ਭਇਓ ਕਬਹੀ, ਦੇਵ ਦੇਵ ਪਛਾਨਤ ਹੈ ਸਭ ਹੀ। ਪਟ ਕਰਮ ਬਿਕਰਮ ਜਬੈ ਧਰ ਹੈ, ਰਣ ਰੰਗ ਤੁਰੰਗ ਵਿਚੁਰ ਹੈ। ਤੁਵ ਬੀਰ ਸੁਧੀਰੈ ਕੋ ਧਰ ਹੈ, ਬਲ ਬਿਕਰਮ ਤੇਜ ਤਬੈ ਹਰ ਹੈ। ਪਟ ਕਰਮ ਬਿਕਰਮ ਜਬੈ ਧਰ ਹੈ, ਰਣ ਰੰਗ ਤੁਰੰਗ ਵਿਚੁਰ ਹੈ। ਤੋਵ ਬੀਰ ਸੁਧੀਰੈ ਕੋ ਧਰ ਹੈ, ਬਲ ਬਿਕਰਮ ਤੇਜ ਤਬੈ ਹਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।